ਉਧਰੋਂ ਤਾਂ ਆਪਾਂ ਨੂੰ ਇੱਕਦਮ ਆਇਆ। ਤੁਸੀਂ ਇੱਥੇ ਘੰਟਾ ਕੁਰਸੀ ਡਾਹ ਕੇ ਬਹਿ ਜਾਓ, ਤੁਹਾਨੂੰ ਮੁੜਕਾ ਨਹੀਂ ਆਉਣਾ ਸਾਰਾ ਦਿਨ, ਕਿੰਨੀ ਮਰਜ਼ੀ ਗਰਮੀ ਹੈ। ਤੇ ਆਹ ਬੱਕਰੀਆਂ ਆਪਣੀਆਂ ਬਿਨਾਂ ਪੱਖੇ ਤੋਂ ਬੈਠੀਆਂ। ਇਹ ਸਾਰਾ ਛੱਤ ਦਾ ਕਮਾਲ ਹੀ ਹੈ ਇਹਦਾ। ਨਾਲੇ ਹਜੇ ਦਰਖਤ ਨਹੀਂ, ਹਜੇ ਦਰਖਤ ਆਪਾਂ ਲਾਉਣੇ ਆ, ਘਾਟ ਆ ਆਪਣੇ ਫਾਰਮ 'ਚ। ਹੁਣ ਰੁੱਤ ਸਹੀ ਆਈ ਹੈ, ਹੁਣ ਆਪਾਂ ਸਟਾਰਟ ਕਰਾਂਗੇ ਜਦੋਂ ਇੱਕ ਅੱਧਾ ਮੀਂਹ ਹੋਰ ਪੈ ਜਾਂਦੇ।
ਕਿਹੜੇ ਪਾਸੇ ਦਾ ਅਗਲਾ ਪਾਸਾ ਚਾਹੀਦਾ, ਕਿਹੜੇ ਪਾਸੇ ਇਹਦਾ ਪਿਛਲਾ ਪਾਸਾ ਚਾਹੀਦਾ ਜੀ, ਕਿਸ ਦਿਸ਼ਾ ਨੂੰ ਇਹਦਾ ਮੂੰਹ ਹੋਣਾ ਚਾਹੀਦਾ?
ਹੁਣ ਬਾਈ ਦਿਸ਼ਾ ਲਿਖ ਲਓ ਫਾਰਮ ਦੀ, ਕਿਹੜੇ ਲੋਟ ਪਾਉਣਾ ਤੁਸੀਂ।
ਇਹ ਜ਼ਰੂਰੀ ਆ।
ਦਿਸ਼ਾ ਦਾ ਮੇਨ ਜ਼ਰੂਰੀ ਹੁੰਦਾ, ਕਿਉਂਕਿ ਧੁੱਪ ਛਾਂ ਸਾਰਾ ਇਹਦੇ ਅਕੋਰਡਿੰਗ ਆਉਣਾ। ਆਪਣਾ ਫਾਰਮ ਸਿਆਲ ਦੇ ਵਿੱਚ ਪਿਸ਼ਾਬ ਬਹੁਤ ਕਰਦੀਆਂ, ਬਾਹਰ ਕੱਢਣ ਜੋਗੀ ਨਹੀਂ ਹੁੰਦੇ, ਪਿਸ਼ਾਬ ਬਹੁਤ ਗਿੱਲਾ ਹੋ ਜਾਂਦਾ। ਫਾਰਮ ਉਵੇਂ ਪਾਉਣਾ ਜਿਹੜਾ ਸੁੱਕਾ ਰਵੇ ਫਾਰਮ। ਜਿਹੜੀ ਫਾਰਮ ਦੀ ਲੰਬਾਈ ਰੱਖਣੀ ਹੈ ਲੰਮਾ, ਜਿਵੇਂ ਆਪਣਾ ਆਹ ਲੰਬਾਈ ਹੈ ਇੱਧਰ, ਇਹ ਰੱਖਣੀ ਹੈ ਪੂਰਬ ਤੋਂ ਪੱਛਮ, ਚੜ੍ਹਦੇ ਤੋਂ ਲੈ ਕੇ ਛਿਪਦੇ ਤੱਕ। ਇਹ ਜਿਹੜਾ ਨੇ ਨਵਾਂ ਸ਼ੈੱਡ ਪਾਉਣਾ ਉਹਨਾਂ ਦੀ ਗੱਲ ਹੈ ਇਹ।
ਚੜ੍ਹਦੇ ਤੋਂ ਛਿਪਦੇ ਲੰਬਾਈ
ਉਹ ਨਾ ਹੋਵੇ ਪਿੰਡ 'ਚ ਗਵਾਂਢੀ ਨਾਲ ਲੜੇ ਜਾਓ ਵੀ ਸਾਡੀ ਇੱਧਰ ਨੂੰ ਲੰਬਾਈ ਆਉਂਦੀ ਹੈ, ਕੰਧ ਪਰਾਂ ਨੂੰ ਕਰ। ਠੀਕ ਹੈ, ਉਹਦੇ ਵਾਸਤੇ ਨਹੀਂ, ਉਹ ਤਾਂ ਜਿਵੇਂ ਹੁਣ ਕਿਰਾਂ ਚੱਲਦਾ ਚਲਾ ਲਓ। ਜਿਵੇਂ ਆਪਣਾ ਕੋਈ ਲੋਨ ਪਾਸ ਹੁੰਦਾ ਜਾਂ ਆਪਾਂ ਕੋਈ ਆਪਦਾ ਫਾਰਮ ਪਾਉਣਾ ਚਾਹੁੰਦੇ ਹੋ ਪੈਸੇ ਲਾ ਕੇ, ਉਹ ਆਪਾਂ ਸਹੀ ਦਿਸ਼ਾ 'ਚ ਪਾਉਣਾ। ਪੂਰਬ ਤੋਂ ਪੱਛਮ ਲਿਖ ਲਈ ਲੰਬਾਈ। ਤੁਹਾਡੇ ਕੋਲੇ ਦਸ ਬੱਕਰੀਆਂ, ਸੌ ਬੱਕਰੀ ਹੈ, ਹਜ਼ਾਰ ਬੱਕਰੀ ਹੈ, ਲੰਬਾਈ ਕਿੰਨੀ ਮਰਜ਼ੀ ਲੈ ਜਾਓ।
ਲੰਬਾਈ ਲਿਖੋ।
ਠੀਕ ਹੈ, ਜਿਵੇਂ ਆ ਮੇਰਾ ਹੁਣ ਇਕੱਲਾ ਫਾਰਮ ਫਾਰਮ ਬਿਨਾਂ ਕਮਰੇ ਤੋਂ ਪੰਜਾਹ ਫੁੱਟ ਲੰਮਾ ਇਹ ਮੇਰਾ। ਇਹ ਤੁਸੀਂ ਆਪਦੇ ਅਕੋਰਡਿੰਗ ਕਿੰਨਾ ਕੁ ਤੁਸੀਂ ਕੰਮ ਕਰਨਾ, ਉਨੀ ਕੁ ਲੰਬਾਈ ਰੱਖ ਲਓ।
ਇਹ ਜਿਹੜੀਆਂ ਗਾਡਰਾਂ ਪਾਈਆਂ ਇਸ ਲੋਟ ਕਿੰਨਾ ਚਾਹੀਦਾ ਜੀ ਇਹ?
ਇਹ ਵੀ ਦੱਸ ਦਿਓ, ਜਿਹੜੀ ਫਾਰਮ ਦੀ ਚੜਾਈ ਹੈ ਉਹ ਤੁਸੀਂ ਵੀਹ ਫੁੱਟ ਹੀ ਰੱਖਣੀ ਹੈ, ਉਦੋਂ ਵੱਧ ਘੱਟ ਨਹੀਂ ਕਰਨੀ।
ਨੈਗੇਟਿਵ।
ਵੀਹ ਫੁੱਟ ਚੜਾਈ ਰੱਖਣੀ ਹੈ ਦੱਖਣ ਤੋਂ ਉੱਤਰ ਵਾਲੀ ਸਾਈਡ ਨੂੰ। ਆਹ ਪਿੱਠ ਇੱਧਰ ਲੱਗਦੀ ਹੈ ਦੱਖਣ। ਜਿਹੜੇ ਗੇਟ ਰੱਖਣੇ ਆ, ਵਾੜੀ ਬਣਾਉਣੀ ਆ, ਉਹ ਉੱਤਰ ਵਾਲੀ ਦਿਸ਼ਾ 'ਚ ਬਣਾਉਣੀ ਹੈ। ਜਿਹੜਾ ਓਪਨਲੀ ਵਾੜਾ ਬਣਾਉਣਾ ਲਿਖ ਲਓ, ਬਾਹਰਲਾ ਵਾੜਾ ਬਣਾਉਣਾ ਉਹ ਉੱਤਰ ਵਾਲੀ ਦਿਸ਼ਾ 'ਚ ਬਣਾਉਣਾ ਫਾਰਮ ਦੇ। ਹੁਣ ਇਹ ਵੀਹ ਫੁੱਟ ਕਿਉਂ ਰੱਖੀ ਆਪਾਂ? ਇਹਦਾ ਬਹੁਤ ਵੱਡਾ ਕਾਰਨ ਹੈ। ਇਹਦੀ ਪਿਸ਼ਾਬ ਤੇ ਇਹਦੀ ਮੂਤ ਦੇ ਵਿੱਚੋਂ ਅਮੋਨੀਆ ਗੈਸ ਪੈਦਾ ਹੁੰਦੀ ਹੈ। ਜੇ ਤੁਸੀਂ ਦੇਖਣੀ ਅਮੋਨੀਆ ਗੈਸ, ਪੁਰਾਣੇ ਬੰਦੇ ਦੇਸੀ ਹੈ ਜਿਨ੍ਹਾਂ ਦੇ ਮਾਲ ਰੱਖਿਆ ਘਰੇ, ਉਹਨਾਂ ਦੇ ਕਮਰੇ 'ਚ ਜਾ ਕੇ ਪੱਲੀ ਡਾਹ ਕੇ ਪੰਜ ਮਿੰਟ ਲੰਮੇ ਪੈ ਜਾਓ ਜੇ ਥੱਲੇ, ਤੁਹਾਨੂੰ ਗੈਸ ਚੜ੍ਹ ਜੂ, ਤੁਹਾਡਾ ਸਿਰ ਦੁਖਣ ਲੱਗ ਜੂ ਬੱਕਰੀਆਂ ਵਾਲਾ। ਜਦੋਂ ਗੈਸ ਬਣ ਗਈ ਫਾਰਮ 'ਚ, ਭਲਾਂ ਦੀ ਬਦਾਮ ਖਵਾਈਓ, ਬੱਕਰੀ ਰਾਜੀ ਨਹੀਂ ਹੋਣੀ ਤੁਹਾਡੀ। ਉਹਦਾ ਕੀ ਕਾਰਨ ਹੁੰਦਾ ਹੈ? ਉਹ ਚੜਾਈ ਵੱਧ ਰੱਖ ਲੈਂਦੇ ਆ, ਚਾਰੇ ਪਾਸਿਓਂ ਬੰਦ ਹੁੰਦਾ ਫਾਰਮ। ਠੀਕ ਹੈ, ਖਾਸ ਕਰਕੇ ਸਿਆਲ ਦੇ ਵਿੱਚ ਆਪਾਂ ਪੱਲੜ ਪਾ ਦਿੰਦੇ ਆ। ਪੱਲੜ ਵੀ ਪਾਉਣਾ ਥੱਲਿਓਂ ਅੱਧਾ ਅੱਧਾ ਇੰਚ, ਚਾਰ ਚਾਰ ਇੰਚੀ ਛੱਡ ਕੇ ਪਾਉਣਾ, ਹਵਾ ਥੱਲੇ ਦੀ ਕ੍ਰਾਸ ਹੋਵੇ, ਕੋਈ ਠੰਡ ਨਾਲ ਨਹੀਂ ਮਰਦੀ, ਉਹ ਗੈਸ ਨਾਲ ਵੱਧ ਮਰਦੀਆਂ।
ਉਹਦਾ ਕੀ ਚੱਕਰ ਹੁੰਦਾ, ਉਧਰੋਂ ਹਵਾ ਹੁਣੇ ਵੀਹ ਫੁੱਟ ਹੈ, ਇਧਰੋਂ ਹਵਾ ਲੰਘਦੀ, ਉਧਰੋਂ ਅਮੋਨੀਆ ਗੈਸ ਨੂੰ ਜਗ੍ਹਾ ਨਹੀਂ ਬਣਦੀ। ਅਮੋਨੀਆ ਗੈਸ ਉਦੋਂ ਬਣੂ ਜੇ ਤੀਹ ਫੁੱਟ ਰੱਖ ਲੈਂਦਾ, ਉਧਰੋਂ ਵੀ ਹਵਾ ਆ ਕੇ ਵਿਚਾਲੇ ਰੁਕ ਜਾਣੀ ਸੀ, ਇਧਰੋਂ ਵੀ ਅਮੋਨੀਆ ਗੈਸ ਨੂੰ ਜਗ੍ਹਾ ਮਿਲ ਜਾਣੀ ਸੀ। ਵੀਹ ਫੁੱਟ ਦਾ ਕੀ ਕਾਰਨ ਆ, ਹਵਾ ਫੁੱਲ ਕ੍ਰਾਸ 'ਚ ਰਹਿੰਦੀ ਹੈ। ਇਹਨੂੰ ਅਠਾਰਾਂ ਫੁੱਟ ਵੀ ਕਰ ਸਕਦੇ ਹੋ, ਵੀਹ ਫੁੱਟ ਰੱਖਣਾ ਤੁਸੀਂ, ਠੀਕ ਹੈ, ਕਿਉਂਕਿ ਦੋ ਫੁੱਟ ਦਾ ਨਿਕਲ ਜਾਂਦਾ ਰਸਤਾ, ਜਿਵੇਂ ਆਪਾਂ ਖੁਰਨੀਆਂ ਬਣਾਉਣੀਆਂ। ਥਾਂ ਕੱਚਾ ਰੱਖਣਾ ਫਾਰਮ 'ਚ, ਕੋਈ ਫਰਸ਼ ਨਹੀਂ ਲਾਉਣੀ, ਜੇ ਪਹਿਲਾਂ ਲੱਗੀ ਹੈ ਕਿਸੇ ਦੀ ਕੋਈ ਚੱਕਰ ਨਹੀਂ, ਠੀਕ ਹੈ, ਕੱਚਾ ਥਾਂ ਰੱਖਣਾ। ਤੇ ਇੱਕ ਫਾਰਮ ਦੇ ਵਿੱਚ ਜਿਹੜੀ ਛੱਤ ਆ, ਚਲੋ ਪਹਿਲਾਂ ਛੱਤ ਦੀ ਗੱਲ ਕਰਦੇ ਹਾਂ। ਜੇ ਤਾਂ ਤੁਸੀਂ ਪਾਉਣੀਆਂ ਸੀਮੈਂਟ ਵਾਲੀਆਂ ਚਾਦਰਾਂ, ਉਹ ਬਾਰਾਂ ਤੋਂ ਤੇਰਾਂ ਫੁੱਟ ਤੇ ਛੱਤ ਲਿਖ ਲਓ, ਤੇ ਜੇ ਆਹ ਪਾਉਣੀ ਹੈ ਇਹ ਦਸ ਤੋਂ ਗਿਆਰਾਂ ਫੁੱਟ ਤੇ ਵੀ ਪਾ ਸਕਦੇ ਹੋ ਤੁਸੀਂ, ਇੱਥੇ ਵੀ ਖਰਚਾ ਬਚਦਾ ਆਪਣਾ।
ਛੱਤ ਦੀ ਉਚਾਈ
ਤੇ ਦੂਜਾ ਫਾਰਮ ਦੇ ਵਿੱਚ ਕਿਤੇ ਤੇੜ ਨਹੀਂ ਹੋਣੀ ਚਾਹੀਦੀ, ਜਿਵੇਂ ਉਹ ਥੱਲੇ ਹੈਗੀਆਂ ਮੇਰੇ ਹਜੇ, ਅਸੀਂ ਜਲਦਬਾਜ਼ੀ 'ਚ ਲੈ ਆਏ ਉਦੋਂ ਬੱਕਰੀਆਂ ਵਿੱਚ ਹੀ ਰਹਿ ਗਿਆ ਕੰਮ। ਦੂਜਾ ਅਸੀਂ ਸਾਰਾ ਟੀਪ ਕਰਤਾ, ਸਾਡਾ ਸੀਗਾ ਇਰਾਦਾ ਇਹ 'ਚ ਭਰਤ ਪਾਉਣ ਦਾ, ਮਿੱਟੀ ਪਾਉਣ ਦਾ।
ਉਹਦਾ ਕਾ- ਕਾਰਨ ਦੱਸਿਓ ਜੀ ਤੇੜਾਂ ਦਾ ਕੀ ਹੁੰਦਾ?
ਇਹਦਾ ਹੁਣ ਸਾਰਾ ਟੀਪ ਕੀਤਾ, ਜਿਹੜਾ ਪਿੱਸੂ ਚਿੱਚੜ ਹੈ ਉਹਨੇ ਉਹਦੇ ਵਿੱਚ ਆਂਡੇ ਲਾਉਣੇ ਆ। ਇਹ ਪੂਰਾ ਜਦੋਂ ਪਲੇਨ ਹੋਊਗਾ, ਠੀਕ ਹੈ, ਇਹ ਤੇ ਦਸ ਪੰਦਰਾਂ ਦਿਨਾਂ ਤੋਂ ਤੁਸੀਂ ਡਲੇ ਵਾਲੀ ਕਲੀ ਮਾਰ ਕੇ ਰੱਖਣੀ ਹੈ, ਚਾਰ ਚਾਰ ਫੁੱਟ ਥੱਲੇ ਡਲੇ ਵਾਲੀ ਕਲੀ ਆਉਂਦੀ ਆ ਆਪਣੇ, ਉਹਦੇ ਵਿੱਚ ਕੈਲਸ਼ੀਅਮ ਹੁੰਦਾ ਉਹ, ਠੀਕ ਹੈ। ਉਹ ਤੁਸੀਂ ਡਰਮ ਹੀ ਪੱਕਾ ਲਾ ਲਓ ਖੁਰਨੀਆਂ ਦੇ ਵਿੱਚ ਵੀ ਤੇ ਵਾੜੀ ਦੇ ਤਿੰਨ ਤਿੰਨ ਫੁੱਟ ਜਿੱਥੋਂ ਤਾਈਂ ਬੱਕਰੀ ਦਾ ਮੂੰਹ ਜਾਂਦਾ, ਮੇਮਣੇ ਵਾਲੇ 'ਚ ਖਾਸ ਕਰਕੇ ਜਦੋਂ ਉਹ ਚੱਟਣਗੇ ਨਾਲੇ ਤਾਂ ਮਿੱਟੀ ਨਾਲ ਖਾਣਗੇ, ਨਾਲੇ ਉਹਨਾਂ ਨੂੰ ਫ੍ਰੀ ਕੈਲਸ਼ੀਅਮ ਮਿਲੀ ਜਾਊ, ਤੁਹਾਨੂੰ ਮੁੱਲ ਦਾ ਕੈਲਸ਼ੀਅਮ ਪਾਉਣ ਦੀ ਲੋੜ ਨਹੀਂ।
ਅੱਛਾ, ਕੰਧਾਂ ਨੂੰ ਮਾਰਨੀ ਆ।
ਹਾਂ, ਕੰਧਾਂ ਦੀ ਪੰਦਰਾਂ ਦਿਨਾਂ ਤੋਂ ਫੇਰ ਕਰ ਦਿਓ, ਵੀਹ ਦਿਨਾਂ ਤੋਂ ਕਰ ਦਿਓ, ਮਹੀਨੇ ਤੋਂ ਕਰ ਦਿਓ, ਕਰੋ ਜ਼ਰੂਰ।
ਠੀਕ ਹੈ।
ਇਹ ਸੁੱਕੀ ਮਾਰਨ
ਘੋਲ ਕੇ। ਇੱਕ ਹੁੰਦੀ ਥੱਲੇ ਖਿਲਾਰਨ ਵਾਲੀ ਕਲੀ ਜਿਹੜੀ ਆਪਾਂ ਆਹ ਖਿਲਾਰੀ, ਇਹ ਨਹੀਂ, ਇੱਕ ਡਲੇ ਵਾਲੀ ਹੁੰਦੀ, ਜਦੋਂ ਉਹਨੂੰ ਪਾਣੀ ਪਾਓਗੇ ਨਾ ਉਹ ਹੋਰ ਹੀ ਬੁਲਬੁਲੇ ਛੱਡੂਗੀ।
ਆ ਗੈਸ ਨਿਕਲਦੀ, ਗਰਮ ਹੋ ਜਾਂਦੀ।
ਹਾਂ, ਤੇ ਪੂਰਾ ਪਲਾਸਟਰ ਕਰਨਾ ਹੈ, ਪਾਰਟੀਸ਼ਨ ਕਰਨੀ ਹੈ, ਭਾਗ ਬਣਾਉਣੇ। ਚੁੱਪ ਬਈ ਇੱਕ ਮਿੰਟ। ਭਾਗ ਬਣਾਉਣਾ ਪੂਰਾ, ਕੋਈ ਲੋਹੇ ਦੀ ਜਾਲੀ ਨਹੀਂ ਲਾਉਣੀ ਵਿੱਚ ਆਪਾਂ ਬਣਾਉਣ ਵਾਸਤੇ, ਡਿਵਾਈਡ ਕਰਨ ਵਾਸਤੇ। ਉਹਦਾ ਕੀ ਚੱਕਰ ਹੁੰਦਾ, ਉਹਦੇ ਵਿੱਚ ਡਾ ਕੇ ਸਿੰਗ ਤੋੜ ਦਿੰਦੀਆਂ ਬੱਕਰੀਆਂ। ਜਿਹਦੇ ਜਾਲੀ ਲੱਗੀ ਉਹ ਫਾਰਮ 'ਚ ਤੁਸੀਂ ਜਾ ਕੇ ਦੇਖੋ ਜੀ, ਉਹਦੇ ਅੱਧੀਆਂ ਬੱਕਰੀਆਂ ਦੇ ਸਿੰਗ ਕੈਪ ਲਏ ਹੋਣਗੇ, ਆਪਣੇ ਕਿਸੇ ਦੇ ਉਹਦੇ ਨਹੀਂ ਲਏ। ਚਲੋ ਕੋਈ ਮਗਰੋਂ ਆ ਗਈ ਤਾਂ ਆ ਗਈ ਹੋਊ।
ਸਹੀ ਗੱਲ।
ਕੋਈ ਫਾਲਤੂ ਲੋਹਾ ਨਹੀਂ ਲਾਉਣਾ, ਕੋਈ ਡਰਮ ਵੱਢ ਕੇ ਕੋਈ ਲੋਹੇ ਦੀਆਂ ਖੁਰਨੀਆਂ ਨਹੀਂ ਬਣਾਉਣੀਆਂ, ਆਹ ਖੁਰਨੀ ਬਣਾਉਣੀ।
ਕਿੰਨੇ ਫੁੱਟ ਚੌੜੀ ਹੈ ਤੇ ਕਿੰਨੇ ਫੁੱਟ ਇਹਦੀ ਉਚਾਈ ਹੈ?
ਇਹਦਾ ਹੁਣ ਤੁਸੀਂ ਜਿਵੇਂ ਹਾਈਟ ਰੱਖਣੀ ਹੈ ਜਿਹੜੀ ਆ ਪਹਿਲੀ, ਇਹ ਤੁਹਾਡੇ ਕੋਲੇ ਕਿਹੜੀ ਨਸਲ ਦੀਆਂ ਬੱਕਰੀਆਂ ਜਿਵੇਂ, ਠੀਕ ਹੈ, ਇਹ ਸੌਖਾ ਤਰੀਕਾ, ਬੱਠਲ ਲੈ ਲਓ ਇੱਕ, ਕਹਿਣਾ ਦਾਣੇ ਪਾ ਲਓ, ਬੱਕਰੀ ਦੇ ਰੱਖੋ ਚੱਕ ਕੇ, ਜਿੱਥੇ ਬੱਕਰੀ ਆਰਾਮਦਾਰੀ ਨਾਲ ਖਾ ਸਕਦੀ ਹੈ। ਦੂਜੇ ਬੰਦੇ ਨੂੰ ਕਹੋ ਫੀਤਾ ਲਾ ਕੇ ਥੱਲੋਂ ਮਿਣ ਲੈ, ਓਡੀ ਇਹ ਹਾਈਟ ਰੱਖ ਲਓ, ਥੋੜ੍ਹੀ ਵੱਧ ਰੱਖ ਲਓ, ਇਹ ਮਿੱਟੀ ਦੇ ਵਿੱਚ ਹੋ ਜਾਂਦੀ ਹੈ। ਜੇ ਤੁਹਾਨੂੰ ਲੱਗਦਾ ਬੱਕਰੀ ਔਖੀ ਹੋ ਕੇ ਖਾਂਦੀ ਹੈ, ਥੱਲੇ ਭਰਤ ਪਾ ਦਿਓ ਚਾਰ ਇੰਚੀ, ਠੀਕ ਹੈ, ਉਹ ਸੈੱਟ ਹੋ ਜਾਂਦਾ।
ਤੇ ਵਿੱਚੋਂ ਨੌਂ ਇੰਚੀ ਤਿਆਰ ਰੱਖਣੀ ਹੈ ਖੁਰਨੀ, ਇਹ ਡੂੰਗੀ
ਇਹ ਦੋ ਫੁੱਟ ਉੱਚੀ, ਦੋ ਫੁੱਟ ਉੱਚੀ ਹੈ।
ਠੀਕ।
ਨਹੀਂ, ਇਹ ਨੌਂ ਇੰਚੀ,
ਹੂੰ, ਥੱਲੋਂ
ਨਹੀਂ, ਉੱਚੀ ਦੋ ਫੁੱਟ ਹੋਣੀ।
ਹਾਂ ਉਹ ਤੋਂ ਉੱਚੀ, ਠੀਕ ਹੈ। ਇਹਦੀ ਪਹਿਲੀ ਪਾਈਪ ਲਾਉਣੀ ਹੈ, ਇਹ ਅੱਠ ਤੋਂ ਲੈ ਕੇ ਨੌਂ ਇੰਚੀ ਤੇ ਲਾਉਣੀ ਹੈ। ਬੱਕਰਿਆਂ ਵਾਲੀ 'ਚ ਦਸ ਇੰਚੀ ਲਾਉਣੀ ਹੈ।
ਇਸੇ
ਜੇ ਬਰਬਰੇ ਰੱਖੇ ਸਿੰਗ ਵਾਲੇ, ਉਹਦਾ ਤੁਸੀਂ ਵਧਾ ਸਕਦੇ ਹੋ, ਠੀਕ ਹੈ।
ਠੀਕ।
ਪਰ ਜਿਹੜੀ ਆ ਵਿੱਚ ਗੋਲਾਈ ਰੱਖੀ ਹੈ, ਨੌਂ ਇੰਚੀ ਡੂੰਘੀ ਰੱਖਣੀ ਹੈ, ਜ਼ਿਆਦਾ ਨਹੀਂ ਕਰਨੀ ਇਹ ਨੌਂ ਤੋਂ ਅੱਠ ਕਰ ਦਿਓ।
ਠੀਕ।
ਉਹਦਾ ਕੀ ਕਰਨਾ, ਬੱਕਰੀ ਔਖੀ ਹੋ ਕੇ ਖਾਊਗੀ, ਬੱਕਰੀ ਕਾਮਯਾਬ ਨਹੀਂ ਹੁੰਦੀ ਔਖੀ ਹੋ ਕੇ। ਜਾਨਵਰ ਨੂੰ ਪੂਰਾ ਸੌਖੇ ਤਰੀਕੇ ਨਾਲ ਖਾਣਾ ਚਾਹੀਦਾ, ਕਿਉਂਕਿ ਜਦੋਂ ਖਾਣ ਵੇਲੇ ਔਖੀ ਹੋ ਗਈ ਤੇ ਉਹਨੇ ਆਪਾਂ ਨੂੰ ਕੀ ਦੇਣਾ ਮੁੜ ਕੇ ਵਿਚਾਰੀ ਨੂੰ, ਠੀਕ ਹੈ।
ਲੱਤਾਂ ਵਿੰਗੀਆਂ ਹੋਈਆਂ।
ਆ ਇਧਰਲਾ ਇੱਕ ਇਹਦਾ ਜਿਹੜਾ ਰਤਾ, ਇਹ ਉੱਚਾ ਕਰ ਦਿਓ ਇਹਦੇ ਨਾਲ। ਇਹਨੂੰ ਬੱਕਰੀ ਨੂੰ ਆਦਤ ਹੁੰਦੀ ਹੈ ਗਾਂਹ ਨੂੰ ਮੂੰਹ ਮਾਰਨ ਦੀ, ਉਹ ਦਾਣਾ, ਕਿਉਂਕਿ ਦਾਣਾ ਬਹੁਤ ਮਹਿੰਗਾ ਹੈ, ਨੀਰਾ ਬਹੁਤ ਮਹਿੰਗਾ ਬਾਈ।
ਥੱਲੇ ਡੁੱਲੇ ਖਰਾਬ।
ਜੇ ਆਪਾਂ ਵਿਚਲੀਆਂ ਖੁਰਨੀਆਂ ਤੇ ਪਾਵਾਂਗੇ ਕੀ ਹੋਊਗਾ, ਤੁਸੀਂ ਬੱਠਲ ਲੈ ਕੇ ਜਾਓਗੇ, ਬੱਕਰੀਆਂ ਨੇ ਇੱਕੇ ਦਮ ਝੁੰਡ ਬਣਾ ਕੇ ਸੋਥੋਂ ਖੋਹਣਾ, ਤੁਹਾਡਾ ਪੈਰ ਮਿੱਧਣਾ, ਤੁਸੀਂ ਡਾਂਗ ਮਾਰਨੀ ਉਹਨਾਂ ਨੂੰ, ਡੋਲਣੀਆਂ ਵਾਲੀਆਂ ਤਗੜੀ ਮਾਰੂਗੀ ਵੀ। ਇਹਦੇ ਵਿੱਚ ਕੀ ਹੈ, ਲੰਮੀ ਖੁਰਨੀ ਹੈ, ਥਾਂ ਮਿਲ ਜਾਂਦਾ ਇਹ 'ਚ, ਇਹ ਸਾਰੀਆਂ ਆ ਕੇ ਮਾੜੀ ਚੰਗੀ ਆ ਕੇ ਖਾ ਜਾਂਦੀਆਂ, ਪੈਰ ਨਹੀਂ ਪੈਂਦਾ ਇਹਦੇ ਵਿੱਚ, ਠੀਕ ਹੈ, ਮੀਂਗਣਾ ਨਹੀਂ ਕਰਦੀ। ਬਹੁਤ ਫਾਇਦੇ ਹੈ ਖੁਰਨੀ ਦੇ। ਇਹ ਦੋ ਪਾਈਪਾਂ ਵੀ ਲਾ ਸਕਦੇ ਹੋ, ਤਿੰਨ ਵੀ ਲਾ ਸਕਦੇ ਹੋ, ਭੀੜੀ ਕਰਕੇ ਉਹ ਤੁਸੀਂ ਤੁਹਾਡੇ ਬਜਟ ਤੇ ਹੈ। ਇਹ 'ਚ ਦਸ ਸਾਲ ਦਾ ਬੱਚਾ, ਬੁੱਢਾ, ਹੈਂਡੀਕੈਪਟ, ਉਹ ਵੀ ਬਾਹਰ ਦੀ ਪੱਠੇ ਪਾ ਸਕਦਾ। ਸਾਫ਼ ਕਰਨੀਆਂ ਸੌਖੀਆਂ, ਬਹੁਤ ਫਾਇਦੇ ਹੈ। ਲੋਹੇ ਦੀ ਨਾ ਕਈ ਵਾਰੀ ਵੱਜ ਜੇ ਟੈਟਨਸ ਵੀ ਹੋ ਜਾਂਦੀ, ਧੁਣਕ ਕਹਿ ਦਿੰਦੇ ਜਿਹਨੂੰ, ਠੀਕ ਹੈ। ਵਧੀਆ ਕੱਚਾ ਫਾਰਮ ਰੱਖਣਾ। ਛੱਤ ਜੇ ਬਿਨਾਂ ਲੋਨ ਤੋਂ ਆਹ ਪਾ ਲਓ, ਜੇ ਜਿਹਨੇ ਬਿਨਾਂ ਲੋਨ ਤੋਂ ਕਰਨਾ, ਇਹ ਲੋਨ ਦੇ ਵਿੱਚ ਪਾਸ ਨਹੀਂ ਹੁੰਦਾ, ਠੀਕ ਹੈ। ਉਹ ਤੁਹਾਡੀ ਚਾਦਰਾਂ ਵਾਲੀ ਦੂਜਾ ਸ਼ੈੱਡ ਹੀ ਚੱਲੂਗਾ ਜਿਹੜਾ ਆਪਣਾ ਆਇਆ ਹੁੰਦਾ, ਡੇਅਰੀ ਫਾਰਮ ਵਾਲਾ ਹੁੰਦਾ, ਉਹ ਤਾਂ ਥੋੜ੍ਹੇ ਜ਼ਿਆਦੇ ਹੁੰਦੇ ਆ, ਉਹ ਕੰਧਾਂ 'ਤੇ ਕਰ ਸਕਦੇ ਆ। ਉਹਦਾ ਮੈਂ ਤੁਹਾਨੂੰ ਨਕਸ਼ਾ ਭੇਜ ਦੂੰ। ਇੱਕ ਜਿਹੜੀ ਗੇਟ ਤੇ ਵਿੰਡੋ ਆਹਮੋ ਸਾਹਮਣੇ ਰੱਖਣੀਆਂ ਤੁਸੀਂ। ਇਹ ਹੁਣ ਜਿਹੜੇ ਬਾਰੀਆਂ 'ਚ ਖੜੇ ਤੁਹਾਨੂੰ ਹਵਾ ਲੱਗਦੀ ਹੋਊਗੀ ਤੇ ਬਾਹਰ ਜਾਵਾਂ ਪੱਤਾ ਨਹੀਂ ਹਿਲਦਾ।
ਉਹ ਗੇਟ ਆ ਬਾਹਰ।
ਇਹ ਥੋੜ੍ਹਾ ਜਿਹਾ ਹਾਈਟ ਤੇ ਕਰਕੇ ਵੀ ਜੇ ਇੱਦੋਂ ਵੀ ਉੱਚਾ ਕਰ ਸਕਦੇ ਕਰ ਲਓ। ਮੇਰੇ ਕੋਲ ਟਰੈਕਟਰ ਟਰਾਲੀਆਂ ਹੈ ਨਹੀਂ ਸੀ, ਇੱਕ ਉਦੋਂ ਸੀਜ਼ਨ ਦਾ ਰੁੱਤ ਸੀ, ਨਹੀਂ ਅਸੀਂ ਇੱਦੋਂ ਵੀ ਭਰਤ ਵੱਧ ਪਾਉਣੀ ਸੀ। ਮੈਂ ਤਾਂ ਮੁੱਲ ਪਵਾਈ ਆ ਭਰਤ। ਇਹ ਇੱਕ ਆ ਰੋਸ਼ਨਦਾਨ ਰੱਖਣੇ ਆ ਸਿਆਲ ਦੇ ਵਿੱਚ, ਇਹਨਾਂ ਨਾਲ ਗੋਹੇ ਦੇ ਨਾਲ ਬੰਦ ਕਰ ਦੇਣਾ। ਇਹ ਤੁਹਾਨੂੰ ਤਜਰਬੇ ਦੀਆਂ ਗੱਲਾਂ ਦੱਸੀ ਨਾ, ਸੌਖਾ ਹੋ ਜਾਊ ਕੰਮ ਤੁਹਾਡਾ।
ਜੇ ਰਾਜਵੀਰ ਬਾਈ, ਆਹ ਜਿਹੜੀ ਆ ਆਪਣੀ ਕੰਧ ਹੈ, ਜੇ ਕਿਸੇ ਨਾਲ ਸਾਂਝੀ ਹੋਵੇ ਫੇਰ ਇਹਦਾ ਕੀ ਹੋਊ?
ਫਿਰ ਬਈ ਆਹ ਤਾਂ ਨਿਕਲਣੀਆਂ ਨਹੀਂ, ਹਵਾਦਾਰ ਨਹੀਂ ਬਣਨਾ ਫਿਰ।
ਫਿਰ ਇਹ ਪਿੱਛੇ ਢਾਹ ਕੇ ਪਾਉਣੀ ਪਊ।
ਦਿਸ਼ਾ ਦੇ।
ਥੋੜਾ ਪਿੱਛੇ ਪਿੱਛੇ ਕਰ ਸਕਦੇ ਹਾਂ ਆਪਾਂ ਕੰਧ।
ਘਰੇ ਬਈ ਮੈਂ ਤੁਹਾਨੂੰ ਆਖਿਆ ਨਾ, ਦਿਸ਼ਾ ਦੁਸ਼ਾ ਘਰੇ ਨਹੀਂ ਨਿਕਲਣੀ। ਜਿਹੜਾ ਨੇ ਖੇਤ ਜਾਂ ਪਲੇਨ ਥਾਂ ਤੇ, ਨਵੇਂ ਥਾਂ ਤੇ ਖੁੱਲੇ 'ਚ ਪਾਉਣੀ ਹੈ।
ਆ ਮੇਨ ਕੰਧ ਸਾਂਝੀ ਹੈ ਨਾ, ਤੁਸੀਂ ਇੱਥੋਂ ਦਸ ਫੁੱਟ ਥਾਂ ਛੱਡ ਕੇ ਆਪਦਾ ਅੱਡ
ਥੋੜੀ ਪਿੱਛੇ ਛੱਡ ਲਓ ਨਾ ਜਗ੍ਹਾ ਵੀਰੇ।
ਹਾਂ,
ਮਤਲਬ ਹਵਾ ਉਹ ਚ ਰਹਿ ਜੂ।
ਭੜਥੇ ਆਊਗਾ ਉਹਦਾ।
ਵੈਸੇ ਵੀ ਗਵਾਂਢੀ ਨਾਲ ਕੰਧ ਸਾਂਝੀ ਨਹੀਂ ਕਰੀਦੀ ਹੁੰਦੀ।
ਇੱਕ ਉਹਦੇ ਵਿੱਚ ਗੋਹੇ ਨਾਲ ਬੰਦ ਕਰ ਦੇਣਾ ਤੁਸੀਂ ਸਿਆਲ 'ਚ ਠੰਡ ਤੋਂ।
ਠੀਕ ਹੈ।
ਗਰਮੀ ਆ ਗਈ, ਡੰਡਾ ਮਾਰੋ, ਕੱਢੋ, ਨਾਲੇ ਪਾਥੀਆਂ ਬੰਨ੍ਹਨੀਆਂ ਤੁਹਾਡੀਆਂ, ਕੋਈ ਮਿਸਤਰੀ ਲਾਉਣ ਦੀ ਲੋੜ ਨਹੀਂ, ਕੋਈ ਪੱਟਾ ਪਟਾਈ ਢਾਉਣ ਦੀ ਲੋੜ ਨਹੀਂ, ਠੀਕ ਹੈ। ਇਹ ਕੰਮ ਕਰਨਾ, ਪਰਾਲੀ ਫਸਾ ਦਿਓ, ਕੁਛ ਮਰਜ਼ੀ ਫਸਾ ਦਿਓ, ਠੀਕ ਹੈ, ਬੰਦ ਕਰਨੇ ਆ ਉਹ।
ਪਰਾਲੀ ਫਸਾ ਸਕਦੇ।
ਇਹ ਤੁਸੀਂ ਆਪਦੇ ਤਰੀਕੇ ਨਾਲ ਰੋਸ਼ਨਦਾਨ ਰੱਖ ਸਕਦੇ ਹੋ, ਤੁਹਾਡਾ ਆਪਦਾ ਡਿਜ਼ਾਈਨ ਹੈ। ਗੇਟ ਗੋਲ ਕਰਦੇ ਥੋੜੇ ਸੋਹਣੇ ਲੱਗਦੇ ਆ, ਠੀਕ ਹੈ। ਬਸ ਇਹ ਚੀਜ਼ਾਂ, ਕੈਮਰਾ ਉਹ ਵੀ ਅੰਦਰ ਵੀ ਲੱਗਿਆ। ਇੱਕ ਜਿਹੜੀ ਹੋਰ ਮੇਨ ਗੱਲ ਹੈ ਇਹਦੇ ਵਿੱਚ, ਜ਼ਿਆਦੇ ਬੱਕਰੀਆਂ ਮਰਦੀਆਂ ਤਾਰ ਚੱਬ ਕੇ ਕਰੰਟ ਵਾਲੀ, ਇਹਨਾਂ ਨੂੰ ਤਾਰ ਦਿਸੀ ਨਹੀਂ, ਇਹਨਾਂ ਨੇ ਮੂੰਹ 'ਚ ਪਾਈ ਨਹੀਂ, ਤੇ ਤੁਹਾਨੂੰ ਨਾ ਦਵਾਈ ਨੇ ਮੌਕਾ ਦੇਣਾ ਨਾ ਡਾਕਟਰ ਨੇ, ਬੱਕਰੀ ਥਾਂ ਤੇ ਮਰ ਜਾਂਦੀ, ਦਿਲ ਬਹੁਤ ਛੇਤੀ ਛੱਡਦੀ ਹੈ।
ਸਾਰੀ ਫਿਟਿੰਗ ਬਹੁਤ ਵਧੀਆ।
ਆਹ ਆਪਣੇ ਹੁਣ ਜਿਹੜੀਆਂ ਲਾਈਟਰ 'ਚ ਪਾਈਪਾਂ ਪਾਉਣੇ ਆ ਉਹ ਪਾਈਆਂ ਹੋਈਆਂ, ਦੂਜੀ ਪਾਈਪ ਵੀ ਨਹੀਂ ਹੈ ਸਸਤੀ ਜਿਹੜੀ ਫਿਟਿੰਗ ਵਾਲੀ, ਇਹ ਲਾਈਟਰ ਵਾਲੀ ਸਾਰੀ ਉਹ ਹੈ। ਤੇ ਅੱਠ ਦਸ ਫੁੱਟ ਤੋਂ ਉੱਤੇ ਹਾਈਟ ਰੱਖਣੀ ਹੈ ਇਹਦੀ ਜਿਹੜੀ ਫਿਟਿੰਗ ਦੀ ਹੈ। ਕੋਈ ਤਾਰ ਜਿਵੇਂ ਆਹ ਹੁਣ ਲਮਕੀ ਜਾਂਦੀ ਹੈ, ਇਹ ਡੈੱਡ ਕੀਤੀ ਹੈ, ਕਰੰਟ ਨਹੀਂ, ਠੀਕ ਹੈ, ਐ ਤਾਰ ਨਹੀਂ ਤੁਹਾਡੀ ਕੋਈ ਲਮਕਦੀ ਹੋਣੀ ਚਾਹੀਦੀ। ਕਈ ਚੱਕਵਾਂ ਪੱਖਾ ਰੱਖ ਦਿੰਦੇ ਆ ਤਾਰ ਪਾ ਕੇ, ਉੱਥੇ ਮੇਮਣਾ ਨਿਕਲ ਆਉਣਾ, ਜਾ ਕੇ ਤਾਰ ਹੀ ਟੁੱਕਣੀ ਆ, ਉਹਨੇ ਹੋਰ ਕੁਛ ਨਹੀਂ ਕਰਨਾ ਤੇ ਮੇਮਣਾ ਤੁਹਾਡਾ ਗਿਆ। ਪੱਖੇ ਲਾਉਣੇ ਆਪਦੀਆਂ ਵਿੱਚ ਲਾਓ ਲਿਆ ਕੇ ਇਹਦੇ ਤਾਂ ਲਾਓ, ਠੀਕ ਹੈ, ਚੱਕਵਾਂ ਪੱਖਾ ਨਹੀਂ ਰੱਖਣਾ। ਮੱਛਰ ਮੱਖੀ ਤੋਂ ਹੁਣ ਧਿਆਨ ਰੱਖਣਾ, ਸਾਫ਼ ਸਫਾਈ ਰੱਖਣੀ ਹੈ, ਕਲੀ ਸਿੱਟਣੀ ਹੈ, ਆਲ ਆਊਟ ਲਾ ਸਕਦੇ ਹਾਂ ਆਪਾਂ, ਥਾਂ ਥਾਂ ਤੇ ਗ੍ਰਿਪ ਦਿਓ, ਠੀਕ ਹੈ, ਤੇ ਧੂੰਆਂ ਵੀ ਕਰ ਸਕਦੇ ਹੋ ਮੱਛਰ ਤੋਂ, ਪਰ ਜ਼ਿਆਦਾ ਮੱਛਰ ਇਹਨਾਂ ਤੇ ਉਹ ਪਸ਼ੂਆਂ ਵਾਲਾ ਕੰਮ ਨਹੀਂ ਵੀ ਮੱਛਰ ਇਹਨਾਂ ਨੂੰ ਜ਼ਿਆਦਾ ਤੰਗ ਕਰੇ, ਠੀਕ ਹੈ। ਬਾਕੀ ਵਾਲ ਮਸ਼ੀਨ ਕਟਿੰਗ ਕਰ ਦਿੰਦੇ ਆਹ ਰੁੱਤ ਚ ਆ ਕੇ ਮਸ਼ੀਨ ਇਹਨਾਂ ਦੇ ਵਾਲ ਨਹੀਂ ਕੱਟਣੇ ਬੱਕਰੀਆਂ ਦੇ,
ਅੱਛਾ, ਐਸ ਰੁੱਤ ਨਹੀਂ ਕੱਟਣਾ।
ਹਾਂ, ਪਰ ਇਹਨਾਂ ਨੂੰ ਲੋੜ ਹੀ ਨਹੀਂ ਹੁੰਦੀ ਕੱਟਣ ਦੀ ਜੇ ਤੁਹਾਡੀ ਸਹੀ ਨਸਲ ਦੀ ਆ। ਲੂੰਗਾ ਵੇਖੋ ਆਪਣੇ ਕਿਸੇ ਦੀ ਨਹੀਂ ਕੱਟੀ।
ਆਪੇ ਹੀ ਝੜ ਜਾਂਦੀਆਂ।
ਹਾਂ, ਇਹ ਜਿੱਥੋਂ ਵਾਲ ਕੱਟਣੇ ਤੁਹਾਨੂੰ ਮੈਂ ਦੱਸੂਗਾ ਕਿੱਥੋਂ ਕਿੱਥੋਂ ਕੱਟਣੇ, ਠੀਕ ਹੈ। ਇਹਦਾ ਪਤਾ ਲੱਗ ਗਿਆ ਤੁਹਾਨੂੰ ਪੋਰਸ਼ਨਾਂ ਦਾ।
ਹਾਂਜੀ।
ਇਹ ਬਰੀਡਰ ਦਾ ਅੱਡ, ਬੱਕਰੀਆਂ ਦਾ ਅੱਡ, ਗੱਭਣ ਮੇਮਣਿਆਂ ਦਾ ਅੱਡ ਬਣਾਉਣਾ। ਅਜੇ ਮੈਂ ਬਰੀਡਰਾਂ ਦਾ ਅੱਡ ਬਣਾਉਣਾ ਤਾਂ ਕਿ ਚਾਰ ਪੋਰਸ਼ਨ ਰੱਖੇ ਆ, ਇੱਕ ਥਾਂ ਘੱਟ ਸੀ, ਸਟੋਰ ਨਹੀਂ ਸੀ, ਉਹ ਥਾਂ ਅਸੀਂ ਬਾਅਦ ਚੋਂ ਮੇਮਣਿਆਂ ਵਾਸਤੇ ਬਣਾਵਾਂਗੇ। ਇਹ ਤੁਸੀਂ ਆਪਦੇ ਦਿਮਾਗ ਨਾਲ ਕੋਈ ਮਾੜਾ ਮੋਟਾ ਵਾਧ ਘਾਟ ਕਰ ਸਕਦੇ, ਇਹ 'ਚ ਵੀ ਕਮੀ ਹੋ ਸਕਦੀ ਹੈ ਹਨਾ। ਤੇ ਬਸ ਆ ਬਿਜਲੀ ਦਾ ਜ਼ਿਆਦਾ ਧਿਆਨ ਰੱਖਣਾ,
ਆਹ ਕੰਧ ਕਿੰਨੀ ਉਚਾਈ ਰੱਖਣੀ ਹੈ ਜੀ ਇਹਦੀ?
ਇਹਦਾ ਕੋਈ ਚੱਕਰ ਨਹੀਂ, ਇਹ ਚਾਰ ਤੋਂ ਪੰਜ ਫੁੱਟ ਰੱਖ ਲਓ ਜੀ, ਖਾਸ ਕਰਕੇ ਬੱਕਰਿਆਂ ਵਾਲੀ,
ਉੱਤੋਂ ਦੀ ਉੱਤੋਂ ਦੀ ਲੰਘੇ ਨਾ।
ਕ੍ਰੋਸ ਨਾ ਹੋਵੇ, ਟੱਪੇ ਟੱਪੇ ਨਾ।
ਬੱਕਰਾ ਟੱਪ ਜਾਂਦਾ ਇੱਧਰ। ਹਾਂ, ਇਹ ਸਾਰਿਆਂ ਨਾਲੋਂ ਸਸਤਾ ਕੰਮ ਹੈ, ਡੇਢ ਨੰਬਰ ਇੱਟ ਲਓ ਇਹਦਾ, ਜਿਹੜੀ ਆ ਬਣਾਉਣੀਆਂ ਵਾੜੀਆਂ ਵੂੜੀਆਂ, ਇਹਦਾ ਕੋਈ ਇੱਕ ਨੰਬਰ ਇੱਟ ਲਾਉਣ ਦੀ ਵੀ ਲੋੜ ਨਹੀਂ। ਇਹਨੂੰ ਟੀਪ ਚੰਗੀ ਚ ਕਰ ਦਿਓ, ਦੋ ਇੱਕ ਚ ਕਰੀ ਹੈ ਇਹ। ਇਹਨੂੰ ਰੰਗ ਕਰਨਾ ਸੀਗਾ, ਰੰਗ ਹਜੇ ਇਹ ਚ ਸੋਰਾ ਨਿਕਲ ਰਿਹਾ, ਮੀਂਹ ਮੂੰਹ ਪੈ ਜਾਣ ਦਿਓ, ਇਹਦਾ ਛੱਤ ਦਾ ਵੀ ਪਤਾ ਲੱਗ ਜੂ ਚੋਂਦੀ ਕਰਦੀ, ਤਾਂ ਫੇਰ ਇਹਨੂੰ ਰੰਗ ਕਰਕੇ ਆਪਾਂ ਵਧੀਆ ਬਣਾਵਾਂਗੇ ਫਾਰਮ। ਵਿੱਚੋਂ ਤੁਸੀਂ ਕਲੀ ਵੀ ਕਰ।
ਬਰਾੜ ਸਾਹਿਬ, ਕਿੰਨਾ ਚਿਰ ਹੋ ਗਿਆ ਜੀ ਇਹਨੂੰ ਬਣਾਈ ਨੂੰ, ਛੱਤ ਪਾਈ ਨੂੰ ਕਿੰਨਾ ਚਿਰ ਹੋ ਗਿਆ?
ਹਾਂਜੀ, ਇਹਨੂੰ ਹੋਣ ਵਾਲੇ ਜੀ ਅੱਠ ਨੌ ਮਹੀਨੇ ਜੀ।
ਹਾਂ, ਬਾਰਿਸ਼ ਤੋਂ ਬਾਅਦ ਹੀ ਪਿਛਲੀ ਤੋਂ ਪਾਈ ਹੈ ਨਾ?
ਹਾਂ, ਮੀਂਹ ਤਾਂ ਬਹੁਤ ਪਏ ਐ, ਤਾਂ ਦੋ ਤਿੰਨ ਪੈ ਗਏ, ਪਰ ਆ ਸਾਉਣ ਦੇਖਾਂਗੇ ਨਾ ਆਪਾਂ, ਹਾਂ ਕੀ ਕਰਦਾ ਇਹ।
ਅੱਛਾ ਅੱਛਾ ਜੀ। ਹਾਂ ਜੀ, ਵੀ ਕੀ ਕਰਦਾ।
ਇੱਕ ਆਹ ਜਕੂਜ ਚੰਗਾ ਪਾਉਣਾ ਤੁਸੀਂ।
ਅੱਛਾ।
ਇਹ ਹੋ ਗਿਆ ਅੰਦਰਲਾ ਪਾਸਾ, ਹੁਣ ਆਜੋ ਬਾਹਰ।